ਨੇਹਾ, ਜਿਸ ਦਾ ਕਿ ਕਤਲ ਸਹੁਰੇ ਪਰਿਵਾਰ ਦੇ ਵੱਲੋਂ ਕਰ ਦਿੱਤਾ ਗਿਆ। ਤੁਸੀਂ ਵੀਡੀਓਜ਼ ਦੇਖੀਆਂ ਹੋਣਗੀਆਂ ਸੋਸ਼ਲ ਮੀਡੀਆ ਦੇ ਉੱਤੇ ਅਤੇ ਨਿਊਜ਼ ਚੈਨਲ ਦੇ ਉੱਤੇ। ਕੱਲ੍ਹ ਭਾਈ Amritpal Singh Mehron ਉਹਨਾਂ ਦੇ ਘਰ ਵਿੱਚ ਪੁੱਜੇ ਸੀ ਅਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਅਤੇ ਕਿਹਾ ਕਿ ਅਸੀਂ ਤੁਹਾਡੇ ਨਾਲ ਹਾਂ ਅਤੇ ਪਰਿਵਾਰ ਦਾ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਦਿੱਤਾ। ਅਤੇ ਭਾਈ Amritpal Singh Mehron ਨੇ ਇਹ ਕੁਝ ਤਸਵੀਰਾਂ ਸ਼ੇਅਰ ਕੀਤੀਆਂ ਨੇ ਅਤੇ ਸਹੁਰੇ ਪਰਿਵਾਰ ਦੇ ਸਾਰੇ ਮੈਂਬਰਾਂ ਦੇ ਉੱਤੇ ਤਕਰੀਬਨ ਕੇਸ ਦਰਜ ਹੋ ਚੁੱਕਾ ਆ ਅਤੇ ਉਹ ਇਸ ਸਮੇਂ ਰਿਮਾਂਡ ਦੇ ਉੱਤੇ ਨੇ। ਭਾਈ Amritpal Singh Mehron ਨੇ ਖੁਦ ਪੋਸਟ ਪਾ ਕੇ ਦੱਸਿਆ ਹੈ। Amritpal Singh Mehron ਲਿਖਦੇ ਨੇ, ਭੈਣ neha devi ਦੇ ਕੇਸ 'ਚ ਪਰਿਵਾਰ ਨਾਲ ਮੁਲਾਕਾਤ ਤੇ ਕੇਸ ਦੀ ਜਾਣਕਾਰੀ ਲੈ ਕੇ ਪੁਲਿਸ ਅਧਿਕਾਰੀਆਂ ਨੂੰ ਮਿਲੀਆਂ ਗਈਆਂ, ਸਖਤ ਤੋਂ ਸਖਤ ਕਾਰਵਾਈਆਂ ਕੀਤੀ ਜਾਵੇਗੀ। ਜਿਨ੍ਹਾਂ ਤੇ ਕਤਲ ਦਾ ਕੇਸ ਦਰਜ ਸਾਰੇ ਰਿਮਾਂਡ ਤੇ ਨੇ। ਭੈਣ neha devi ਦਾ ਪਤੀ ਮੁੰਡਾ ਖੁਦ ਪਰਚਾ ਦਰਜ, ਸਹੁਰਾ ਪਰਚਾ ਦਰਜ, ਸੱਸ ਪਰਚਾ ਦਰਜ, ਮੁੰਡੇ ਦੀਆਂ ਦੋਵੇਂ ਭੈਣਾਂ ਪਰਚਾ ਦਰਜ, ਮੁੰਡੇ ਦਾ ਤਾਇਆ ਪਰਚਾ ਦਰਜ।